ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ। ਮੈਂ ਉਹਨਾਂ ਨੂੰ ਜਿੱਥੇ ਬੇਨਤੀ ਕਰਦਾ ਵਾਂ ਸਟੇਜ ਤੇ ਉਹ ਸੰਗਤ ਨਾਲ ਵਿਚਾਰ ਸਾਂਝੇ ਕਰਨ। ਮੈਂ ਉਹਨਾਂ ਦੀ ਆਮਦ ਦੋ ਚੁਕਾਰੇ ਛੱਡ ਕੇ ਪਾਸੇ ਹੋ ਜਾਣਾ, ਜਵਾਬ ਦੋਵੇਂ ਹੱਥ ਖੜੇ ਕਰਕੇ ਦੇਣੇ ਆ। ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਬੋਲੇ ਸੋ ਨਿਹਾਲ।
ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਡੇਢ ਕੁ ਮਹੀਨੇ ਤੋਂ ਬਹੁਤ ਵੱਡਾ ਨੁਕਸਾਨ ਪੰਜਾਬ 'ਚ ਹੋਇਆ ਤੇ ਖਾਸ ਕਰਕੇ ਮਾਝਾ ਤੇ ਦੁਆਬੇ ਵਿੱਚ। ਤੇ ਮੈਨੀ ਕੋਸ਼ਿਸ਼ ਇਹੀ ਹੈ ਕਿ ਮੈਂ ਹਰ ਜਗ੍ਹਾ ਉੱਥੇ ਜਾਵਾਂ, ਕਿਉਂਕਿ ਆਹ ਜਿਹੜੀ ਲੜਾਈ ਹੜ੍ਹਾਂ ਦੇ ਖਿਲਾਫ ਲੜਾਈ ਲੜੀ, ਆਪਣੀ ਸੰਗਤ ਨੇ ਲੜੀ, ਸਰਕਾਰ ਤਰਫੋਂ ਕੁਛ ਨਹੀਂ ਸੀ, ਨਾ ਕੋਈ ਮਸ਼ੀਨਾਂ, ਨਾ ਕੋਈ ਸਾਧਨ, ਨਾ ਕੋਈ ਇੰਜੀਨੀਅਰ। ਸੋ ਜਿੱਥੇ ਵੀ ਮੈਂ ਗਿਆ ਉੱਥੇ ਆਪ ਪਿੰਡਾਂ ਦੀ ਸੰਗਤ ਇਕੱਠੇ ਹੋ ਕੇ ਕੋਈ ਬੰਦ ਬੰਨ ਰਹੀ ਸੀ, ਕੋਈ ਹੋਰ ਸੇਵਾ ਕਰ ਰਹੀ ਸੀ, ਜਿਹੜਾ ਕੰਮ ਸਰਕਾਰ ਦਾ ਸੀ। ਜਿਹੜੀ ਮੈਂ ਅਸਲੀ ਗੱਲ ਦੱਸਣਾ ਚਾਹੁੰਦਾ ਤੁਹਾਨੂੰ, ਜਦ ਬੰਦ ਆਪ ਹੜ੍ਹ ਆਏ ਕਿਉਂ? ਆਪ ਰੋਕ ਸਕਦੇ ਸੀ ਆਪਾਂ। ਜਿਹੜੇ ਡੈਮ ਆਪਣੇ ਥੀਨ ਡੈਮ ਹੈ, ਇੱਥੇ ਮਾਧੋਪੁਰ ਡੈਮ ਹੈ, ਉਧਰਲੇ ਪਾਸੇ ਭਾਖੜਾ ਡੈਮ ਹੈ, ਪੌਂਗ ਡੈਮ ਹੈ। ਆਹ ਡੈਮਾਂ ਵਿੱਚ ਪਾਣੀ ਕੰਟਰੋਲ ਕਰ ਲਈਦਾ ਹੁੰਦਾ ਹੈ। ਵੱਡੇ ਬਾਦਲ ਸਾਹਿਬ ਜਦੋਂ ਸਰਕਾਰ ਹੁੰਦੀ ਸੀ, ਮੈਂ ਉਹਨਾਂ ਦੇ ਨਾਲ ਡਿਪਟੀ ਸੀ। ਅਸੀਂ ਪਹਿਲੀ ਜਨਵਰੀ ਦੇ ਮਹੀਨੇ ਮੀਟਿੰਗ ਸੱਦਦੇ ਸੀ ਪੰਜਾਬ ਦੀ ਫਲੱਡ ਕੰਟਰੋਲ ਦੀ, ਕਿ ਹੁਣ 6 ਮਹੀਨੇ ਬਾਅਦ ਫਲੱਡ ਮੀਂਹ ਪੈਣੇ ਆ, ਤਿਆਰੀ ਕਰ ਲਓ ਸਾਰੇ। ਉਦੋਂ ਅਸੀਂ 200-300 ਕਰੋੜ ਰੁਪਇਆ ਦੇ ਕੇ ਆ ਸਾਰੇ ਬੰਦ ਪੱਕੇ ਕਰ ਲੈਂਦੇ ਸੀ, ਸਾਫ਼ ਕਰ ਲੈਂਦੇ ਸੀ, ਡੀਸਿਲਟਿੰਗ ਕਰ ਲੈਂਦੇ ਸੀ, ਸੇਮ ਨਾਲੇ ਸਾਫ਼ ਕਰ ਲੈਂਦੇ ਸੀ ਜਿੱਥੋਂ ਪਾਣੀ ਕੱਢਣਾ ਹੈ। ਤੇ ਜੂਨ ਦੇ ਮਹੀਨੇ ਤੱਕ ਤਿਆਰੀ ਹੋ ਜਾਂਦੀ ਸੀ। ਤੇ ਨਾਲੇ ਅਸੀਂ ਹਰ ਰੋਜ਼ ਜਦੋਂ ਮੀਂਹ ਪੈਂਦਾ ਸੀ, ਸਾਡੇ ਕੋਲੇ ਹਰ ਘੰਟੇ ਦੀ ਰਿਪੋਰਟ ਆਉਂਦੀ ਸੀ ਕਿ ਡੈਮ ਦਾ ਪਾਣੀ ਦਾ ਲੈਵਲ ਕਿੰਨਾ ਹੈ, ਕਿੰਨੇ ਡੇਂਜਰ ਤੋਂ ਕਿੰਨਾ ਕਿੱਥੋਂ ਤੱਕ ਚਲਾ ਗਿਆ। ਉਹਦੇ ਨਾਲ ਹਿਸਾਬ ਨਾਲ ਅਸੀਂ ਪਾਣੀ ਕੱਢਦੇ ਰਹਿੰਦੇ ਸੀ ਕਿ ਹੁਣ ਇੰਨਾ ਕੱਢ ਦਿਓ, ਇੰਨਾ ਕੱਢ ਦਿਓ, ਇੰਨਾ ਕੱਢ ਦਿਓ। ਤੁਸੀਂ ਹੈਰਾਨ ਰਹਿ ਜਾਓਗੇ, ਤੁਸੀਂ ਹੈਰਾਨ ਰਹਿ ਜਾਓਗੇ।
ਜਿਸ ਦਿਨ ਇਹਨਾਂ ਨੇ ਗੇਟ ਖੋਲੇ ਥੀਨ ਡੈਮ ਦੇ, ਜਿਹੜਾ ਤੁਹਾਡਾ ਰਾਵੀ ਸਾਰਾ ਪਾਣੀ ਇੱਥੇ ਰਣਜੀਤ ਸਾਗਰ ਡੈਮ ਦੇ, ਇਕੱਠੇ ਹੀ ਸਾਰੇ ਗੇਟ ਖੋਲਤੇ, 2.5 ਲੱਖ ਕਿਊਸਿਕ ਪਾਣੀ। ਆ ਦਰਿਆ ਦਾ ਕਪੈਸਿਟੀ ਇਕੱਲੀ 1 ਲੱਖ ਦੀ ਹੈ ਤੇ 2.5 ਲੱਖ ਇੱਕ ਦਿਨ ਛੱਡਤਾ, 2-2.5 ਲੱਖ ਇੱਕ ਦੂਜੇ ਦਿਨ ਛੱਡਤਾ, ਫਿਰ 3 ਲੱਖ ਛੱਡਤਾ। ਤੇ ਜਿਹੜਾ ਮਾਧੋਪੁਰ ਡੈਮ ਰੋਕਦਾ ਪਾਣੀ, ਤੁਸੀਂ ਦੇਖ ਲਓ, ਇੰਜੀਨੀਅਰ ਨੇ 6 ਮਹੀਨੇ ਪਹਿਲੇ ਕਹਿਤਾ ਸੀ ਕਿ ਇਹਦੀ ਰਿਪੇਅਰ ਹੋਣ ਵਾਲੀ ਹੈ, ਨਹੀਂ ਤੇ ਇਹਨੇ ਰੁੜ ਜਾਣਾ ਹੈ। ਆ ਝਾੜੂ ਵਾਲੀ ਸਰਕਾਰ ਨੇ ਇੰਨੇ ਨਲਾਇਕ ਹੈ, ਰਿਪੇਅਰ ਹੀ ਨਹੀਂ ਕਰਾਈ। ਜਿਹੜਾ ਅੱਗੇ ਪਾਣੀ ਰੁਕ ਸਕਦਾ ਸੀ ਉਹ ਵੀ ਰੋੜਤਾ ਤੇ ਤੁਸੀਂ ਸਾਰਾ ਇਲਾਕਾ ਤਬਾਹ। ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਬਹੁਤ ਨੁਕਸਾਨ ਕਰ ਲਿਆ ਆਪਾਂ ਪੰਜਾਬ ਦਾ ਤਜਰਬੇ ਕਰ ਕਰਕੇ। ਇਹਨੂੰ ਬਣਾ ਦਿਓ ਜੀ, ਇਹਨੂੰ ਬਣਾ ਦਿਓ ਜੀ, ਆਹ ਨਵਾਂ ਆ ਗਿਆ ਜੀ, ਇਹਨੇ ਸਹੁੰ ਖਾ ਲਈ ਜੀ, ਇਸ ਕਰਕੇ ਇਹਨੂੰ ਵੋਟਾਂ ਪਾ ਦਿਓ। ਜਿਹੜੇ ਸਹੁੰ ਖਾਂਦੇ ਨਾ, ਸਹੀ ਮਾਇਨੇ ਤੇ ਉਹਨਾਂ ਨੇ ਠੱਗੀ ਮਾਰਨੀ ਹੈ। ਅਕਾਲੀ ਦਲ ਜ਼ਬਾਨ ਦਾ ਪੱਕਾ ਹੈ, ਅਸੀਂ ਜੋ ਕਹਿੰਦੇ ਆ ਕਰਦੇ ਹਾਂ। ਆ ਸਾਡਾ ਘਰ ਹੈ, ਅਕਾਲੀ ਦਲ ਵਾਸਤੇ ਪੰਜਾਬ ਪਰਿਵਾਰ ਹੈ। ਜੇ ਗਲਤੀ ਬਾਰ-ਬਾਰ ਕਰੀ ਜਾਓਗੇ, ਨੁਕਸਾਨ ਇੰਨਾ ਹੋ ਜਾਊਗਾ ਕਿ ਖੜਾ ਹੋਣਾ ਔਖਾ ਹੋ ਜਾਣਾ ਹੈ। ਇੱਥੇ ਬਹਿ ਜਾਓ, ਕੋਈ ਗੱਲ ਨਹੀਂ, ਸਾਰੀ ਸੰਗਤ। ਇੱਕ ਮਿੰਟ, ਇੱਕ ਮਿੰਟ। ਸੋ ਮੈਂ ਜਿਹੜੀ ਬੇਨਤੀ ਕਰਨ ਵਾਸਤੇ ਆਇਆ, ਜੇ ਪੰਜਾਬ ਨੂੰ ਬਚਾਉਣਾ ਹੈ, ਖਾਲਸਾ ਜੀ, ਆਪਣੀ ਕੌਮ ਨੂੰ ਬਚਾਉਣਾ ਹੈ, ਤੁਹਾਡੇ ਕੋਲੇ ਹੁਣ ਕੋਈ ਚਾਰਾ ਨਹੀਂ ਆਪਣੀ ਪਾਰਟੀ ਤੋਂ ਬਗੈਰ। ਆ ਪਾਰਟੀ ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਖੂਨ ਪਸੀਨੇ ਨਾਲ ਬਣਾਈ ਪਾਰਟੀ ਹੈ। ਜਾਂ ਯਾਦ ਕਰੋ ਆਪਣੇ ਬਜ਼ੁਰਗਾਂ ਦੀ ਗੱਲਾਂ, ਉਹ ਪੰਥ ਤੋਂ ਬਗੈਰ, ਤੱਕੜੀ ਤੋਂ ਬਗੈਰ ਕਿਤੇ ਝਾਕਦੇ ਨਹੀਂ ਹੁੰਦੇ ਸੀ। ਆਪਾਂ ਦੋ ਗਨਮੈਨਾਂ ਲੈਣ ਵਾਸਤੇ ਕੌਮ ਦੇ ਪੰਥ ਦੇ ਪਿੱਠ ਪਿੱਠ ਤੇ ਛੁਰਾ ਮਾਰ ਦਿੰਦੇ ਹਾਂ। ਛੋਟੀ ਜਿਹੀ ਚੇਅਰਮੈਨੀ ਵਾਸਤੇ ਆਪਾਂ ਮਰਨ ਲੱਗੇ, ਆਪਣੇ ਬਜ਼ੁਰਗ ਨਹੀਂ ਜਾਂਦੇ ਸੀ। ਤਾਈਓ ਕਿਹਾ ਜਾਂਦਾ ਹੈ 16-16 ਸਾਲ ਬਾਪੂ ਬਾਦਲ ਨੇ ਤੇ ਤੁਹਾਡੇ ਬਜ਼ੁਰਗਾਂ ਨੇ ਉਹਨਾਂ ਨਾਲ ਕੱਟੀ ਹੈ। ਜੇ ਉਹਨਾਂ ਦੇ ਦਿਲ 'ਚ ਅੱਜ ਵਰਗੀ ਸੋਚ ਹੁੰਦੀ, ਕਿਹਨੇ ਜਾਣਾ ਸੀ ਜੇਲ੍ਹਾਂ 'ਚ? ਵਾਪਸ ਉਹ ਸੋਚ ਲੈ ਕੇ ਆਓ ਤਾਂ ਬਚਾਂਗੇ। ਆਪਣੇ ਵਾਸਤੇ ਪੰਜਾਬ ਘਰ ਹੈ, ਇੱਥੋਂ ਕਿਤੇ ਜਾ ਨਹੀਂ ਸਕਦੇ। ਹੁਣ ਤਾਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਨੇ ਵੀ ਦਰਵਾਜ਼ੇ ਬੰਦ ਕਰਤੇ, ਉੱਥੇ ਵੀ ਹੁਣ ਵਾਪਸ ਹੀ ਆਉਣ ਲੱਗ ਗਏ ਲੋਕੀ। ਜੇ ਰਹਿਣਾ ਇੱਥੇ ਹੈ ਫਿਰ ਇੱਥੇ ਹੀ ਤਕੜੇ ਹੋਈਏ ਤੇ ਤਕੜਾ ਆਪਣੀ ਪਾਰਟੀ ਕਰ ਸਕਦੀ ਹੈ ਅਕਾਲੀ ਦਲ।
ਜੋ ਕੁਝ ਵੀ ਬਣਿਆ ਪੰਜਾਬ 'ਚ, ਸਾਰਾ ਕੁਝ ਹੀ ਅਕਾਲੀ ਦਲ ਨੇ ਬਣਾਇਆ। ਭਾਵੇਂ ਰਣਜੀਤ ਸਾਗਰ ਡੈਮ ਹੈ, ਭਾਵੇਂ ਸੜਕਾਂ ਹੈ, ਭਾਵੇਂ ਨਹਿਰਾਂ ਹੈ, ਭਾਵੇਂ ਤੁਹਾਨੂੰ ਟਿਊਬਵੈੱਲ ਕਨੈਕਸ਼ਨ ਹੈ, ਭਾਵੇਂ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਹੈ, ਜੋ ਕੁਝ ਵੀ ਤੁਸੀਂ ਸੋਚ ਲਓ, ਸ਼ੁਰੂਆਤ ਅਕਾਲੀ ਦਲ ਦੀ ਤੇ ਤਿਨਕਾ ਤਿਨਕਾ ਇਕੱਠਾ ਕਰਕੇ ਮਿਹਨਤ ਅਕਾਲੀ ਦਲ ਦੀ ਪੰਜਾਬ ਵਾਸਤੇ। ਤੋ ਇਸ ਕਰਕੇ ਆ 10 ਸਾਲ ਗਵਾਲੇ, ਹੁਣ ਨਾ ਇਸ ਚੱਕਰਾਂ ਚ ਆਈਏ। ਤੁਸੀਂ ਅਕਾਲੀ ਦਲ ਕਮਜ਼ੋਰ ਕਰਤਾ, ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਗਏ, ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਤੇ ਕਬਜ਼ਾ ਕਰ ਗਏ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਨੇਜਮੈਂਟ ਤੇ ਕਬਜ਼ਾ ਕਰ ਗਏ, ਐਸਜੀਪੀਸੀ ਤੋੜਤੀ, ਹਰਿਆਣਾ ਅਲੱਗ ਬਣਾਤਾ, ਉੱਥੇ ਕਬਜ਼ਾ ਕਰ ਗਏ, ਐਸਜੀਪੀਸੀ ਤੇ ਵੀ ਕਬਜ਼ਾ ਕਰਨ ਲੱਗੇ ਸੀ। ਆ ਤਾਂ ਤਕੜੇ ਹੋ ਕੇ ਆਪਾਂ ਬਾਂਹ ਫੜ ਲਈ, ਇੱਥੇ ਵੀ ਕਰ ਲੈਂਦੇ, ਫਿਰ ਤੁਹਾਡੇ ਪੱਲੇ ਕੁਝ ਨਹੀਂ ਹੋਣਾ ਸੀ। ਖਾਲਸਾ ਜੀ, ਐ ਨਾ ਦੇਖਿਆ ਕਰੋ ਕਿ ਇੱਕ ਬੰਦਾ ਜੀ ਬਸ ਗਾਤਰਾ ਪਾ ਕੇ ਆ ਗਿਆ ਜੀ, ਆਪਣੇ ਸ੍ਰੀ ਸਾਹਿਬ ਫੜ ਕੇ ਬੜਾ ਵੱਡਾ ਸਿੱਖ ਹੈ। ਪਿਛੋਕੜ ਦੇਖਿਆ ਕਰੋ, ਉਹਦਾ ਪਿਛੋਕੜ ਕੀ ਹੈ। ਬਹੁਤ ਏਜੰਸੀਆਂ ਨੇ ਏਜੰਟ ਭੇਜੇ ਹੈ, ਤੁਹਾਡੇ ਤੋਂ ਵੱਡੇ ਸਿੱਖ ਲੱਗਣਗੇ, ਪਰ ਉਹਨਾਂ ਦਾ ਕੰਮ ਕੌਮ ਨੂੰ ਮਾਰਨਾ ਹੈ। ਮੈਂ ਤਾਂ ਹੁਣ ਅੱਜ ਹੜ੍ਹਾਂ ਵਾਸਤੇ ਆਏ ਆ, ਮੈਂ ਸਮੁੱਚੀ ਲੀਡਰਸ਼ਿਪ ਨੂੰ ਕਿਹਾ, ਹੋਰ ਸਾਰੇ ਕੰਮ ਛੱਡ ਦਿਓ, ਆ ਸੇਵਾ 'ਚ ਲੱਗ ਜਾਓ, ਕਿਸੇ ਚੀਜ਼ ਦੀ ਲੋੜ ਹੋਏ ਮੈਂ ਹਾਜ਼ਰ ਹਾਂ। ਅੱਜ ਤਕਰੀਬਨ ਮੈਨੂੰ ਲੱਗਦਾ 200-250 ਟਰਾਲੀ ਇੱਥੋਂ ਡੇਰਾ ਬਾਬਾ ਨਾਨਕ, ਦੀਨਾ ਨਗਰ ਤੇ ਇਹਨਾਂ ਹਲਕੇ ਜਾਰੀ ਹੈ। ਹੋਰ ਵੀ ਚਾਰਾ ਅਸੀਂ ਭੇਜ ਰਹੇ ਹਾਂ। ਕਿਸੇ ਚੀਜ਼ ਦੀ ਜਿੰਨਾ ਵੀ ਚਾਰਾ ਚਾਹੀਦਾ, ਜਿੰਨੀ ਤੂੜੀ ਚਾਹੀਦੀ ਹੈ ਦੱਸੀ ਜਾਓ, ਅਸੀਂ ਟਰਾਲੀਆਂ ਤੇ ਟਰਾਲੀਆਂ ਭੇਜੀ ਜਾਵਾਂਗੇ। ਮੇਰੇ ਨਾਲ ਲੰਗਾਹ ਸਾਹਿਬ ਬੈਠੇ ਸੀ, ਮੈਂ ਬੱਬੇ ਵਾਲੀ ਸਾਹਿਬ ਨੂੰ ਵੀ ਕਿਹਾ ਤੇ ਲੋਧੀ ਨੰਗਲ ਸਾਹਿਬ ਜਿੰਨੇ ਹਲਕਿਆਂ 'ਚ ਹੋਇਆ, ਜੇ ਟਰੈਕਟਰਾਂ ਦੀ ਲੋੜ ਹੈ, ਕਿਉਂਕਿ ਹੁਣ ਖੇਤਾਂ 'ਚ ਸ਼ਾਇਦ ਮਿੱਟੀ ਆ ਗਈ, ਰੇਤ ਆ ਗਿਆ, ਮੈਨੂੰ ਦੱਸ ਦਿਓ, 2-3 ਹਜ਼ਾਰ ਟਰੈਕਟਰ ਅਸੀਂ ਇਕੱਠੇ ਮਾਲਵੇ ਤੋਂ ਭੇਜ ਦਿੰਦੇ ਆ। ਆਪਾਂ ਤੇ ਲੱਗ ਕੇ ਕੇਰਾਂ 15-20 ਦਿਨਾਂ 'ਚ ਕਣਕਾਂ ਤੋਂ ਪਹਿਲੇ ਆਪਾਂ ਜ਼ਮੀਨਾਂ ਠੀਕ ਕਰ ਦਈਏ। ਬੀਜ ਜਿੰਨਾ ਚਾਹੀਦਾ ਹੈ ਕਣਕ ਦਾ ਬੀਜਣ ਵਾਸਤੇ ਉਹ ਅਸੀਂ ਤੁਹਾਨੂੰ ਦੇਵਾਂਗੇ। ਇੱਕ ਜਿਹੜੇ ਬਹੁਤ ਗਰੀਬ ਹੈ, ਮਜ਼ਦੂਰੀ ਕਰਦੇ ਸੀ, ਦਿਹਾੜੀਆਂ ਕਰਦੇ ਸੀ, ਉਹ ਵਿਚਾਰੇ ਵੀ ਉਹਨਾਂ ਦਾ ਬੁਰਾ ਹਾਲ ਹੋ ਗਿਆ। ਸੋ 50,000 ਪਰਿਵਾਰਾਂ ਨੂੰ ਅਸੀਂ ਕਣਕ ਵੀ ਦੇ ਰਹੇ ਹਾਂ। ਲਿਸਟਾਂ ਬਣਾ ਲਓ ਪਿੰਡ ਵਾਈਜ਼। ਪਰ ਬੇਨਤੀ ਕਰਦਾ ਮੈਂ ਬੇਨਤੀ ਕਰਦਾ ਕਿ ਪਿੰਡ ਪਿੰਡ ਜਾ ਕੇ ਵੰਡਣੀ ਹੈ, ਐ ਨਹੀਂ ਕਿ ਇੱਕ ਟਰਾਲੀ ਖੜੀ ਕਰ ਲਈ, ਉਹ ਫਿਰ ਤਾਂ ਜਿਵੇਂ ਸਾਰੇ ਪੈ ਜਾਂਦੇ ਐ, ਉਹਦਾ ਨੁਕਸਾਨ ਹੋ ਜਾਂਦਾ। ਵਰਕਰ ਪਿੰਡ ਪਿੰਡ ਜਾਣ। ਨਾਲੇ ਮੈਂ ਸਪਰੇਅ ਪੰਪ ਭੇਜੇ ਆ, ਮਸ਼ੀਨਾਂ ਬਿਮਾਰੀ ਤੋਂ ਬਚਣ ਵਾਸਤੇ ਆ ਗਈਆਂ ਤੁਹਾਡੇ ਕੋਲੇ। ਹੁਣ ਪਿੰਡ ਮੁੰਡਿਆਂ ਦੀ ਡਿਊਟੀ ਲਾਓ ਮੁੰਡਿਆਂ ਦੀ, ਤੇ ਮੈਨੂੰ ਰੋਜ਼ ਵੀਡੀਓ ਭੇਜਿਆ ਕਰੋ ਕਿ ਪਿੰਡ ਪਿੰਡ ਜਾ ਕੇ ਸਪਰੇਅ ਕਰਕੇ ਸੋ ਦਾ ਰੋਜ਼ ਸਪਰੇਅ ਕਰੋ। ਮਹੀਨਾ ਕਰੋਗੇ ਨਾ, ਫਿਰ ਮੱਛਰ ਤੇ ਬਿਮਾਰੀਆਂ ਨਹੀਂ ਆਉਣਗੀਆਂ। ਆਹ ਵੀ ਹੁਣ ਆਪਾਂ ਸਾਰੀ ਸੇਵਾ ਕੀਤੀ ਹੈ। ਬਾਕੀ ਹੋਰ ਕਿਸੇ ਇੱਕ ਅਸੀਂ ਡਾਕਟਰਾਂ ਦੀ ਟੀਮਾਂ ਵੀ ਭੇਜਣੀਆਂ ਮੈਂ ਕੀਤੀ ਹੈ, ਦੱਸੋ ਕਿ ਕਿਹੜੇ ਦਿਨ ਚਾਹੀਦੀ ਹੈ। ਉਹ ਅਸੀਂ ਡਾਕਟਰਾਂ ਦੀ, ਪਸ਼ੂਆਂ ਦੇ ਡਾਕਟਰਾਂ ਦੀ ਵੀ ਤੇ ਆਪਣੇ ਬੰਦਿਆਂ ਦੇ ਡਾਕਟਰ ਟੀਮਾਂ ਵੀ ਆ ਰਹੀਆਂ, ਦਵਾਈਆਂ ਵੀ ਨਾਲ ਆਉਣਗੀਆਂ। ਸੋ ਮੇਰਾ ਇੱਕੋ ਹੀ ਗੁਜ਼ਾਰਿਸ਼ ਹੈ, ਆਓ ਸਾਰੇ ਵਰਕਰਾਂ ਨੂੰ ਬੇਨਤੀ ਹੈ, ਆ ਮਹੀਨਾ ਤੁਸੀਂ ਸੇਵਾ ਸਾਰਿਆਂ ਨੇ ਕਰਨੀ ਹੈ। ਜਿੱਥੇ ਜਿੱਥੇ ਆਪਣੇ ਪਿੰਡਾਂ 'ਚ ਲੋੜ ਹੈ, ਹਰ ਗਰੀਬ ਦੇ, ਹਰ ਕਿਸਾਨ ਦੀ, ਹਰ ਵਪਾਰੀ, ਜਿੱਥੇ ਵੀ ਕਿਸਾਨ ਕਿਸੇ ਲੋੜ ਹੈ, ਉੱਥੇ ਸੇਵਾ ਕਰਨੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਆਪਣੇ ਪੈਸੇ ਤੋਂ ਆਪਣੇ ਆਪ ਮਿਹਨਤ ਕਰਕੇ ਆਪਣੇ ਆਪ ਨੂੰ ਬਚਾ ਰਹੇ ਹੈ। ਹਲੇ ਤੱਕ, ਅੱਜ ਤੱਕ ਸਰਕਾਰ ਦਾ ਕੋਈ ਅਫਸਰ, ਕੋਈ ਮਸ਼ੀਨਰੀ, ਕੋਈ ਬੰਦਾ ਹੀ ਨਹੀਂ ਆਇਆ। ਟਿੱਚਰਾਂ ਕੀਤੀਆਂ ਨਾ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਵਾਸਤੇ ਸੈਸ਼ਨ ਬਣਾਇਆ। ਆ ਨੀਵਾਂ ਦਿਖਾਉਣ ਵਾਸਤੇ ਟਿੱਚਰਾਂ ਕਰਨ ਦਾ ਟਾਈਮ ਨਹੀਂ ਹੈ, ਉਹ ਹੋਰ ਟਾਈਮ।